ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਾਰਿਆਂ ਨੂੰ ਅਪੀਲ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਅਸੀਂ ਤੁਹਾਨੂੰ ਹਰ ਰੋਜ਼ ਨਵੀਂ ਤੇ ਤਾਜ਼ਾ ਜਾਣਕਾਰੀ ਦੇ ਸਕੀਏ। ਸੋ ਰਾਜਨੀਤੀ ਬਾਰੇ, ਪੰਜਾਬ ਦੇ ਮੁੱਦਿਆਂ ਦੇ ਬਾਰੇ ਤੇ ਹੋਰ ਲੋਕਾਂ ਦੇ ਹੱਕਾਂ ਦੇ ਬਾਰੇ ਅਸੀਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਅੱਜ ਅਸੀਂ ਪੰਜਾਬ ਦੀ ਰਾਜਨੀਤੀ, ਜਿਸ ਦੇ ਵਿੱਚ ਬਹੁਤ ਵੱਡਾ ਭੂਚਾਲ ਆਇਆ ਹੋਇਆ ਹੈ, ਪੰਜਾਬ ਦੀ ਰਾਜਨੀਤੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕਾਂਗਰਸ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਨੇ। ਕਾਂਗਰਸ ਆਪਣੇ ਆਪ ਨੂੰ 2027 ਦੇ ਵਿੱਚ ਮੁੱਖ ਪਾਰਟੀ ਮੰਨ ਰਹੀ ਹੈ ਕਿ ਸੱਤਾ ਦੇ ਵਿੱਚ ਵਾਪਸ ਪਰਤਣ ਲਈ ਕਾਂਗਰਸ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ। ਕਾਂਗਰਸ ਦੇ ਵੱਲੋਂ ਜਿਵੇਂ ਹੀ ਪੰਜਾਬ ਪ੍ਰਧਾਨ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਕਿ ਪੰਜਾਬ ਪ੍ਰਧਾਨ ਜਿਹੜਾ ਬਦਲਿਆ ਜਾਵੇਗਾ, ਜਿਹੜਾ ਪੰਜਾਬ ਪ੍ਰਧਾਨ ਹੁਣ ਹੋਵੇਗਾ ਉਹੀ 2027 ਵਿੱਚ ਜੇਕਰ ਕਾਂਗਰਸ ਸੱਤਾ ਵਿੱਚ ਆਉਂਦੀ ਏ ਤਾਂ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ। ਇਸ ਨੂੰ ਲੈ ਕੇ ਘੱਟੋ ਘੱਟ ਵੀ 6-7 ਲੀਡਰ ਜਿਹੜੇ ਨੇ ਉਹ ਰੇਸ ਵਿੱਚ ਲੱਗੇ ਹੋਏ ਨੇ, ਜਿਸ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਨਾਲ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਜੋ ਮੌਜੂਦਾ ਪਾਰਟੀ ਦੇ ਪ੍ਰਧਾਨ ਨੇ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਬਹੁਤ ਸੀਨੀਅਰ ਲੀਡਰ ਨੇ, ਔਰ ਉਹਨਾਂ ਦੇ ਨਾਲ ਪ੍ਰਗਟ ਸਿੰਘ ਵੀ ਸ਼ਾਮਲ ਹੋ ਗਏ ਨੇ ਤੇ ਦੂਸਰੇ ਪਾਸੇ ਰਾਣਾ ਗੁਰਜੀਤ ਸਿੰਘ ਵੀ ਕਿਤੇ ਨਾ ਕਿਤੇ ਇਸੇ ਸੀਐਮ ਦੀ ਕੁਰਸੀ ਨੂੰ ਦੇਖ ਰਹੇ ਨੇ। ਸੋ ਇਹਨਾਂ ਲੀਡਰਾਂ ਦੇ ਵਿੱਚ ਦੌੜ ਲੱਗੀ ਹੋਈ ਏ, ਇੱਕ ਦੂਜੇ ਦੇ ਖਿਲਾਫ ਵੀ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਸੋ ਜੋ ਕਿ ਪਿਛਲੇ ਦਿਨੀ ਪੰਜਾਬ ਕਾਂਗਰਸ ਦੇ ਇੰਚਾਰਜ ਬਦਲੇ ਗਏ ਨੇ, ਜਿਹੜੇ ਕਿ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਜੋ ਉਹਨਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਗਈ ਏ, ਉਹਨਾਂ ਨੇ ਕੱਲ੍ਹ ਆ ਕੇ ਦਰਬਾਰ ਸਾਹਿਬ ਜਿਹੜਾ ਕਿ ਮੱਥਾ ਟੇਕਿਆ ਹੈ। ਉਸ ਤੋਂ ਬਾਅਦ ਪੰਜਾਬ ਕਾਂਗਰਸ ਦੀ ਉਹਨਾਂ ਨੇ ਵੱਖ-ਵੱਖ ਜ਼ਿਲ੍ਹਾ ਪ੍ਰਧਾਨਾਂ ਨਾਲ, ਪੰਜਾਬ ਦੇ ਜਿਹੜੇ ਹੋਰ ਸੀਨੀਅਰ ਲੀਡਰਾਂ ਨਾਲ ਮੀਟਿੰਗਾਂ ਵੀ ਕੀਤੀਆਂ ਨੇ ਔਰ ਉਹਨਾਂ ਨੇ ਇਹੀ ਕਿਹਾ ਕਿ ਪੰਜਾਬ ਕਾਂਗਰਸ ਨੂੰ ਸਾਰੇ ਇਕਜੁੱਟ ਹੋਵੇਗੀ ਔਰ 2027 ਵਿੱਚ ਪਹਿਲਾਂ ਸੱਤਾ ਵਿੱਚ ਕਾਂਗਰਸ ਆਵੇਗੀ ਤਾਂ ਫਿਰ high command ਦੇ ਵੱਲੋਂ ਜੋ ਪਾਰਟੀ ਦਾ ਫੈਸਲਾ ਹੋਵੇਗਾ ਉਹ ਹੀ ਮੁੱਖ ਮੰਤਰੀ ਬਣੇਗਾ, ਜਿਸ ਨੂੰ ਬਹੁਮਤ ਜਿਸ ਪਾਰਟੀ ਨੂੰ ਮਿਲੇਗੀ ਤਾਂ ਜਿਹੜੀ ਪਾਰਟੀ ਦਾ ਨੇਤਾ ਹੋਵੇਗਾ ਉਸ ਨੂੰ ਜਿਹੜਾ ਮੁੱਖ ਮੰਤਰੀ ਮੰਨਿਆ ਜਾਵੇਗਾ high command ਦੇ ਵੱਲੋਂ। ਪਰ ਦੂਸਰੇ ਪਾਸੇ ਅੰਦਰ ਖਾਤੇ ਕੁਝ ਅਜਿਹੀਆਂ ਚਰਚਾ ਵੀ ਚੱਲ ਰਹੀਆਂ ਨੇ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਹੁਣ ਹਰ ਵਕਤ ਇਸੇ ਗੱਲ ਨੂੰ ਲੈ ਕੇ high command ਦੇ ਉੱਪਰ ਦਬਾਅ ਬਣਾ ਰਹੇ ਨੇ ਕਿ 2027 ਦਾ ਮੁੱਖ ਮੰਤਰੀ ਦਾ ਚਿਹਰਾ ਉਹਨਾਂ ਨੂੰ ਐਲਾਨਿਆ ਜਾਵੇ।
ਪ੍ਰਤਾਪ ਸਿੰਘ ਬਾਜਵਾ ਜਿਹੜੇ ਹਰ ਸਮੇਂ ਮੌਜੂਦ ਰਹੇ ਨਾਲ ਇੰਚਾਰਜ ਦੇ, ਰਾਜਾ ਵੜਿੰਗ ਦੇ ਨਾਲ ਉਹਨਾਂ ਦਾ ਜਿਹੜਾ ਕਿ ਕੋਈ ਗਾਂਡਾ ਸਾਂਡਾ ਹੋਇਆ ਹੋਇਆ ਹੈ ਔਰ ਉਹ ਕੋਈ ਵੀ ਵਾਰ ਖਾਲੀ ਨਹੀਂ ਜਾਣ ਦਿੰਦੇ। ਉਹਨਾਂ ਨੂੰ ਪਤਾ ਕਿ ਹੁਣ ਉਹੀ ਸੀਨੀਅਰ ਬੈਠੇ ਨੇ, high command ਤੱਕ ਵੀ ਉਹਨਾਂ ਦੀ ਪਹੁੰਚ ਏ ਔਰ ਪੰਜਾਬ ਦੇ ਵਿੱਚ ਵੀ ਸਾਰੇ ਲੀਡਰਾਂ ਨਾਲੋਂ ਸੀਨੀਅਰ ਨੇ। ਜਿਵੇਂ ਪਹਿਲਾਂ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਜਿਹੜੇ ਵਿੱਚ ਰੋੜਾ ਬਣਦੇ ਸੀਗੇ, ਹੁਣ ਉਹ ਨਹੀਂ ਹੈਗੇ। ਅਤੇ ਬਾਜਵਾ ਸਾਹਿਬ ਇਹ ਵੀ ਨਹੀਂ ਚਾਹੁਣਗੇ ਕਿ ਕੋਈ ਉਹ ਲੀਡਰ ਵਾਪਸ ਆਉਣ, ਭਾਵੇਂ ਕੋਈ ਸੁਨੀਲ ਜਾਖੜ ਹੋਵੇ ਜਾਂ ਕੈਪਟਨ ਅਮਰਿੰਦਰ ਸਿੰਘ ਹੋਵੇ, ਅਜਿਹਾ ਕੋਈ ਲੀਡਰ ਵਾਪਸ ਨਹੀਂ ਆਉਣਾ ਚਾਹੀਦਾ। ਪਰ ਮੌਕੇ ਦਾ ਕੁਝ ਨਹੀਂ ਕਿਹਾ ਜਾ ਸਕਦਾ। ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ 'ਚ ਦੌੜ ਲੱਗੀ ਹੋਈ ਹੈ। ਚਰਨਜੀਤ ਸਿੰਘ ਚੰਨੀ ਜੋ ਇਸ ਟਾਈਮ ਸੰਸਦ ਨੇ ਜਲੰਧਰ ਤੋਂ, ਔਰ ਪ੍ਰਤਾਪ ਸਿੰਘ ਬਾਜਵਾ LOP leader ਨੇ ਪੰਜਾਬ ਦੇ, ਜੋ ਕਿ ਇੰਚਾਰਜ ਦੇ ਵੱਲੋਂ ਤਾਂ ਇਹ ਸਥਿਤੀ ਸਪਸ਼ਟ ਕਰ ਦਿੱਤੀ ਗਈ ਹੈ, ਪਰ ਕਿਤੇ ਨਾ ਕਿਤੇ ਇੰਚਾਰਜ ਜਿਹੜੇ ਲੱਗੇ ਨੇ ਉਹ ਬਾਜਵਾ ਸਾਹਿਬ ਉਹਨਾਂ ਨੂੰ ਆਪਣੇ ਘਰ ਲੈ ਗਏ, ਉੱਥੇ ਉਹਨਾਂ ਨੂੰ ਚਾਹ ਪਾਣੀ ਰੋਟੀ ਵਗੈਰਾ ਛਕਾਉਂਦੇ ਨੇ, ਉਹਨਾਂ ਦੇ ਨਾਲ ਹਰ ਵਕਤ ਰਹਿੰਦੇ ਨੇ, ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਰੱਖਦੇ ਨੇ। ਇਸ ਗੱਲ ਨੂੰ ਲੈ ਕੇ ਚਰਚਾ ਬਣੀ ਹੋਈ ਹੈ ਕਿ ਇੰਚਾਰਜ ਨੂੰ ਜਿਹੜਾ ਕਿ ਉਹ ਆਪਣੇ ਹੱਕ ਵਿੱਚ ਕਰਨਾ ਚਾਹੁੰਦੇ ਨੇ ਕਿ ਇੰਚਾਰਜ ਉਹਨਾਂ ਨੂੰ ਜਿਹੜਾ ਕਿ ਆਉਣ ਵਾਲਾ ਮੁੱਖ ਮੰਤਰੀ ਐਲਾਨ ਦੇਵੇ। ਪਰ ਇਹ ਸਾਰੀ ਚਰਚਾਵਾਂ ਦੂਸਰੇ ਪਾਸੇ ਜਿਹੜੇ ਲੀਡਰ ਸੀਗੇ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ, ਸੁਖਜਿੰਦਰ ਸਿੰਘ ਰੰਧਾਵਾ ਅਤੇ ਚਰਨਜੀਤ ਸਿੰਘ ਚੰਨੀ, ਇਹ ਕੋਈ ਵੀ ਉਸ ਇੰਚਾਰਜ ਨੂੰ ਮਿਲਣ ਵਾਸਤੇ ਨਹੀਂ ਗਏ। 2 ਦਿਨ 3 ਦਿਨ ਉਹ ਪੰਜਾਬ ਦੇ ਵਿੱਚ ਰਹੇ ਨੇ, ਲੇਕਿਨ ਇਹਨਾਂ ਵਿੱਚੋਂ ਕਿਸੇ ਵੀ ਲੀਡਰ ਨੇ ਉਹਨਾਂ ਦਾ welcome ਨਹੀਂ ਕੀਤਾ, ਉਹਨਾਂ ਨੂੰ ਜਾ ਕੇ ਮਿਲੇ ਨਹੀਂ ਔਰ ਉਹਨਾਂ ਨੇ ਜਾ ਕੇ ਕੋਈ ਗੱਲ ਨਹੀਂ ਹੋਈ। ਜੋ ਅੱਜ ਦੀ ਸਥਿਤੀ ਵਿੱਚ ਕਾਂਗਰਸ ਜਿਹੜੀ ਹੈ ਦੋ ਫਾੜ ਹੋ ਗਈ ਹੈ, ਇੱਕ ਪਾਸੇ ਬਾਜਵੇ ਦੀ ਕਾਂਗਰਸ ਹੋ ਗਈ ਹੈ ਅਤੇ ਇੱਕ ਪਾਸੇ ਇਹ ਲੀਡਰ ਚੰਨੀ ਲਈ ਹੋ ਗਏ ਨੇ। ਹੁਣ ਇੰਚਾਰਜ ਦੀ ਇੱਥੇ ਕੀ ਚੱਲੇਗੀ? ਜੇਕਰ high command ਰਾਹੁਲ ਗਾਂਧੀ ਦੇ ਅਤੀ ਨਜ਼ਦੀਕ ਨੇ ਚਰਨਜੀਤ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੂੰ ਵੀ ਪਤਾ ਲੱਗ ਚੁੱਕਿਆ ਕਿ ਚਰਨਜੀਤ ਚੰਨੀ ਜਿਹੜੇ ਨੇ ਉਹਦੀ ਰਾਹੁਲ ਗਾਂਧੀ ਨਾਲ ਜਿਹੜੀ ਸੈਟਿੰਗ ਹੋਈ ਹੋਈ ਹੈ। ਰਾਹੁਲ ਗਾਂਧੀ ਨੇ ਜਦੋਂ ਪਿਛਲੀ ਵਾਰੀ ਉਹਨਾਂ ਨੂੰ ਮੁੱਖ ਮੰਤਰੀ ਐਲਾਨ ਦਿੱਤਾ, ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਦਾ ਪਦ ਮਿਲ ਜਾਏਗਾ। ਸੋ ਕਿਤੇ ਨਾ ਕਿਤੇ ਹੁਣ ਵੀ ਬਾਜਵਾ ਨੂੰ ਇਹੀ ਡਰ ਹੈ ਕਿ ਚਰਨਜੀਤ ਸਿੰਘ ਚੰਨੀ ਇਸ ਕੁਰਸੀ 'ਤੇ ਆ ਸਕਦੇ ਨੇ, ਮੇਰੇ ਅੱਗੋਂ ਜਿਹੜਾ ਮੁੱਖ ਮੰਤਰੀ ਦਾ ਅੜਿੱਕਾ ਲੱਗ ਸਕਦੇ ਨੇ। ਜੋ ਪ੍ਰਤਾਪ ਸਿੰਘ ਬਾਜਵਾ ਅੰਦਰੋਂ ਅੰਦਰੀ ਬਹੁਤ ਖਫਾ ਹੋਏ ਹੋਏ ਨੇ, ਪਰ high command ਦੇ ਉੱਪਰ ਦਬਾਅ ਵੀ ਨਹੀਂ ਬਣਾ ਸਕਦੇ। ਸੋ ਇਹ ਸਾਰੀ ਚਰਚਾਵਾਂ ਚੱਲੀਆਂ ਹੋਈਆਂ ਨੇ 2027 ਦੇ ਵਿੱਚ। ਜੇਕਰ ਬਾਜਵਾ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਐਲਾਨਿਆ ਜਾਂਦਾ ਤਾਂ ਬਾਜਵਾ ਕਾਂਗਰਸ ਛੱਡ ਦੇਣਗੇ। ਇਹ ਕਲੀਅਰ ਕੱਟ ਹੈ ਕਿ ਬਾਜਵਾ ਕਾਂਗਰਸ 'ਚ ਨਹੀਂ ਰਹਿਣਗੇ। ਜਿਸ ਤਰ੍ਹਾਂ ਸੁਨੀਲ ਕੁਮਾਰ ਜਾਖੜ ਛੱਡ ਕੇ ਚਲੇ ਗਏ, ਤਾਂ ਬਾਜਵਾ ਵੀ ਇਹ ਵੇਟ ਕਰਦੇ ਪਏ ਨੇ ਕਿ 2026 ਤੱਕ ਉਹਨਾਂ ਨੂੰ ਜਿਹੜਾ ਐਲਾਨਿਆ ਜਾਵੇ ਮੁੱਖ ਮੰਤਰੀ ਦਾ ਚਿਹਰਾ। ਜੇ ਨਹੀਂ ਐਲਾਨਿਆ ਜਾਂਦਾ ਤਾਂ ਬਾਜਵਾ ਕਾਂਗਰਸ ਇਕੱਲੀ ਪੱਕਾ ਛੱਡ ਜਾਣਗੇ ਔਰ ਉਹ ਬੀਜੇਪੀ ਚਲੇ ਜਾਣਗੇ। ਸੋ ਦੂਸਰੇ ਪਾਸੇ ਬੀਜੇਪੀ ਵੀ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜਾ ਕਿ ਉਹ ਧਿਆਨ ਰੱਖ ਰਹੀ ਹੈ। ਨਾ ਹੀ ਆਪਣੇ ਬੀਜੇਪੀ ਵੱਲੋਂ ਕੋਈ ਪ੍ਰਧਾਨ ਬਦਲਿਆ ਜਾ ਰਿਹਾ ਹੈ, ਜਿਹੜੇ ਕਿ ਸੁਨੀਲ ਕੁਮਾਰ ਜਾਖੜ ਨੂੰ ਹੀ ਪ੍ਰਧਾਨ ਲਾਇਆ ਹੋਇਆ ਹੈ। ਸੁਨੀਲ ਕੁਮਾਰ ਜਾਖੜ ਨੂੰ 27 ਤੱਕ ਪ੍ਰਧਾਨ ਨਹੀਂ ਬਦਲੇਗੀ ਬੀਜੇਪੀ। ਬੀਜੇਪੀ ਨੂੰ ਪਤਾ ਕਿ ਸਾਰੇ ਸੁਨੀਲ ਕੁਮਾਰ ਜਾਖੜ ਦੇ ਟੱਚ ਵਿੱਚ ਨੇ ਸਾਰੇ ਲੀਡਰ, ਜਿੰਨੇ ਵੀ ਇਹ ਲੀਡਰ ਹੈਗੇ ਨੇ ਸੁਨੀਲ ਕੁਮਾਰ ਜਾਖੜ ਦੇ ਨਾਲ ਰਹੇ ਨੇ ਲੰਬਾ ਸਮਾਂ, ਔਰ ਜਦੋਂ ਮੌਕਾ ਆਏਗਾ ਸੁਨੀਲ ਕੁਮਾਰ ਜਾਖੜ ਇਹਨਾਂ ਨੂੰ ਆਪਣੇ ਨਾਲ ਜ਼ਰੂਰ ਜੋੜੇਗਾ। ਸੋ ਬੀਜੇਪੀ ਵੱਲੋਂ ਇਹ ਗੇਮ ਖੇਡੀ ਜਾ ਰਹੀ ਹੈ। ਸੋ ਦੂਸਰੇ ਪਾਸੇ ਕਾਂਗਰਸ high command ਇਸ ਗੱਲ ਨੂੰ ਲੈ ਕੇ ਪੂਰੀ ਤਰ੍ਹਾਂ ਚਿੰਤਤ ਹੈ ਵੀ ਕੋਈ ਵੀ ਲੀਡਰ ਛੱਡ ਕੇ ਨਾ ਜਾਵੇ। ਨਵਜੋਤ ਸਿੰਘ ਸਿੱਧੂ ਨੂੰ ਵੀ ਨਾਲ ਤੋਰਨਾ ਚਾਹੁੰਦੇ ਨੇ, ਪਰ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਇਹਨਾਂ ਦੋਨਾਂ ਚਾਰਾਂ ਲੀਡਰਾਂ ਤੋਂ ਪੂਰੀ ਤਰ੍ਹਾਂ ਖਫਾ ਨੇ। ਜੇ ਇਹ ਅੱਗੇ ਬੈਠੇ ਨੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਕੋਈ ਨਹੀਂ ਪੁੱਛਦਾ। ਸੋ ਕਾਂਗਰਸ ਦਾ ਇਸ ਟਾਈਮ ਉਹ ਹਾਲ ਹੋ ਚੁੱਕਿਆ ਹੈ, ਇੱਕ ਅਨਾਰ ਤੇ 100 ਬਿਮਾਰ ਵਾਲੀ ਗੱਲ। ਜੋ ਕਾਂਗਰਸ ਦੇ ਵਿੱਚ ਏਕਾ ਨਹੀਂ ਹੈ, ਹਰ ਕੋਈ ਆਪੋ ਆਪਣੀ ਡਫਲੀ ਚੱਕੀ ਫਿਰਦਾ, ਹਰ ਕੋਈ ਆਪੋ ਆਪਣਾ ਜਿਹੜਾ ਕਿ ਤੂਤੀ ਵਜਾਈ ਜਾਂਦਾ ਹੈ, ਜਿਸ ਦਾ ਜਿੱਥੇ ਵੀ ਦਾਅ ਲੱਗਦਾ ਉਸ ਨਾਲ ਜਾ ਕੇ ਉਹਦੀ ਸੈਟਿੰਗ ਕਰਦਾ। ਮੇਨ ਗੱਲ ਹੈ ਮੁੱਖ ਮੰਤਰੀ ਦੀ ਕੁਰਸੀ ਦੀ, ਪਰ ਕਾਂਗਰਸ ਆਪਸ 'ਚ ਲੜੀ ਗਈ, ਆਪਸ 'ਚ ਇਸ ਤਰ੍ਹਾਂ ਉਲਝੀ ਰਹੀ ਤਾਂ ਫਿਰ ਮੁੱਖ ਮੰਤਰੀ ਦੀ ਕੁਰਸੀ ਹਰਿਆਣੇ ਵਾਲੀ ਗੱਲ ਨਾ ਹੋ ਜਾਵੇ, ਹਰਿਆਣੇ ਵਾਂਗ ਹੀ ਨਾ ਫਿਰ ਇੱਥੇ ਕਾਂਗਰਸ ਦੇ ਜਿਹੜੇ ਸੋਚੀ ਸਮਝੀ ਜਿਹੜੀ ਇੱਕ ਸੁਪਨਾ ਹੈ ਉਹ ਸੁਪਨਾ ਦਾ ਸੁਪਨਾ ਹੀ ਨਾ ਰਹਿ ਜਾਵੇ। ਜੇ ਕਾਂਗਰਸ ਅੱਜ ਵੀ ਨਾ ਸੁਧਰੀ ਹਰਿਆਣਾ ਦੇ ਵਾਂਗੂ ਤਾਂ ਫਿਰ ਪੰਜਾਬ ਵਿੱਚ ਕਾਂਗਰਸ ਨਹੀਂ ਆ ਸਕਦੀ ਅੱਗੇ।